ਅੱਜ ਫਿਰ ਤੋਂ ਦੋ ਘੰਟੇ ਦੀ ਹੜਤਾਲ ਤੇ ਨੇ ਪਨਬਸ ਅਤੇ PRTC ਦੇ ਕੱਚੇ ਕਾਮੇ। ਵੱਖ-ਵੱਖ ਥਾਵਾਂ ਤੇ ਦੱਸ ਦਈਏ ਕਿ ਦੋ ਘੰਟੇ ਬੱਸਾਂ ਰੋਕੀਆਂ ਜਾਣਗੀਆਂ, ਬੱਸਾਂ ਰੋਕ ਕੇ ਪ੍ਰਦਰਸ਼ਨ ਕੀਤਾ ਜਾਏਗਾ। ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਹੈ ਧਰਨੇ ਨੂੰ ਲੈ ਕੇ। ਕੱਚੇ ਕਾਮਿਆਂ ਨੂੰ ਪੱਕਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਔਰ ਕਿਲੋਮੀਟਰ ਸਕੀਮ ਰੱਦ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਸਰਕਾਰ ਨੂੰ ਦੋ ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਹੈ ਔਰ ਦੋ ਵਜੇ ਤੱਕ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਤਾਂ ਮੰਗ ਪੂਰੀ ਨਾ ਹੋਣ ਤੇ ਪੱਕੀ ਹੜਤਾਲ ਤੇ ਜਾਣਗੇ ਕਾਮੇ, ਉਹਨਾਂ ਨੇ ਐਲਾਨ ਕਰ ਦਿੱਤਾ। ਸਾਫ਼ ਤੌਰ ਤੇ ਅਲਟੀਮੇਟਮ ਸਰਕਾਰ ਨੂੰ ਦੇ ਦਿੱਤਾ ਗਿਆ ਹੈ, ਯਾਨੀ ਕਿ ਆਪਣੇ ਆਪ ਦੇ ਵਿੱਚ ਇਹ ਵੀ ਇੱਕ ਵੱਡਾ ਮਸਲਾ ਹੈ, ਜਿੱਥੇ ਇੱਕ ਪਾਸੇ ਜਿਹੜੇ ਕੱਚੇ ਕਾਮੇ ਨੇ ਉਹਨਾਂ ਦੀਆਂ ਮੰਗਾਂ ਨੇ ਤਾਂ ਦੂਜੇ ਪਾਸੇ ਲੋਕਾਂ ਦੀਆਂ ਮੁਸੀਬਤਾਂ ਨੇ। ਚਰਨਜੀਤ ਕੌਸ਼ਲ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਚਰਨਜੀਤ, ਕੀ ਜਾਣਕਾਰੀ ਹੈ? ਬਾਰਾਂ ਵਜੇ ਤੋਂ ਦੋ ਵਜੇ ਤੱਕ ਹੜਤਾਲ ਰਹੇਗੀ, ਕਿੰਨਾ ਕੁ ਅਸਰ ਵੇਖਣ ਨੂੰ ਮਿਲੇਗਾ?
ਤਾਂ ਬਿਲਕੁਲ ਅਸਰ ਕਾਫੀ ਜ਼ਿਆਦਾ ਪਏਗਾ, ਕਿਉਂਕਿ ਜਿਹੜੀਆਂ ਬੱਸਾਂ ਹੈਗੀਆਂ ਨੇ, ਜਿਹੜੇ ਆਮ ਲੋਕ ਨੇ ਕਿਤੇ ਨਾ ਕਿਤੇ ਜਦੋਂ ਬੱਸਾਂ 'ਚ ਸਫ਼ਰ ਕਰਦੇ ਨੇ ਤਾਂ ਜਿਹੜੀ ਇਹ ਹੜਤਾਲਾਂ ਹੁੰਦੀਆਂ ਤੇ ਆਮ ਲੋਕ ਜਿਹੜੇ ਹੈਗੇ ਨੇ ਉਹ ਜ਼ਰੂਰ ਪਰੇਸ਼ਾਨ ਹੁੰਦੇ ਨੇ। ਜਦੋਂ ਤੋਂ ਇਹ ਜਿਹੜੀਆਂ ਬੱਸਾਂ ਦਾ ਕਿਲੋਮੀਟਰ ਸਕੀਮ ਦੇ ਵਿੱਚ ਟੈਂਡਰ ਨਿਕਲਿਆ, ਉਦੋਂ ਤੋਂ ਜਿਹੜੇ PRTC ਪਨਬਸ ਕੱਚੇ ਮੁਲਾਜ਼ਮ ਨੇ ਇਹਦਾ ਵਿਰੋਧ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਤਕਰੀਬਨ ਕਈ ਲੰਬੇ ਸਾਲਾਂ ਤੋਂ ਅਸੀਂ ਕੱਚੇ ਤੌਰ ਦੇ ਉੱਪਰ ਕੰਮ ਕਰਦੇ ਆ ਰਹੇ ਹਾਂ, ਅਸੀਂ ਆਪਣੇ ਪੱਕੇ ਹੋਣ ਦੀ ਮੰਗ ਕਰ ਰਹੇ ਹਾਂ, ਪਰ ਦੂਜੇ ਪਾਸੇ ਤੁਸੀਂ ਹੋਰ ਬੱਸਾਂ ਦਾ ਟੈਂਡਰ ਪਾਤਾ, ਹੋਰ ਕੱਚੇ ਮੁਲਾਜ਼ਮ ਭਰਤੀ ਕਰੋਗੇ, ਜਿਸ ਦੇ ਕਾਰਨ ਉਹਨਾਂ ਦਾ ਵਿਰੋਧ ਹੈਗਾ। ਤਾਂ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਹੋਣਗੇ।
ਹੂੰ
ਟੈਂਪਰੇਰੀ ਜਿਹੜੀ ਹੈ ਹੜਤਾਲ ਉਹ ਕੀਤੀ ਜਾਊਗੀ, ਪਰ ਉਹਨਾਂ ਨੇ ਕਿਹਾ ਵੀ ਅਗਰ ਦੋ ਵਜੇ ਤੱਕ ਉਹਨਾਂ ਦੇ ਵੱਲੋਂ, ਵਿਭਾਗ ਦੇ ਵੱਲੋਂ ਜਾਂ ਸਰਕਾਰ ਦੇ ਵੱਲੋਂ ਟੈਂਡਰ ਰੱਦ ਨਹੀਂ ਕੀਤਾ ਗਿਆ ਤਾਂ ਸਾਡੇ ਤੋਂ ਉੱਤੇ ਜਿਹੜੀ ਪੱਕੇ ਤੌਰ ਦੀ ਹੜਤਾਲ ਹੈਗੀ ਹੈ ਉਹ ਅਸੀਂ ਫਿਰ ਸ਼ੁਰੂਆਤ ਕਰਾਂਗੇ। ਬਿਲਕੁਲ ਵੀ ਕਿਸੇ ਵੀ ਸੜਕਾਂ ਦੇ ਉੱਪਰ ਜਿਹੜੀਆਂ ਹੈਗੀਆਂ ਨੇ ਬੱਸਾਂ ਨਹੀਂ ਦੌੜਨਗੀਆਂ, ਆਮ ਲੋਕ ਪਰੇਸ਼ਾਨ ਹੋਣਗੇ। ਤਾਂ ਜਿਹੜੀ ਇਹ ਦੋ ਘੰਟੇ ਦਾ ਪ੍ਰਦਰਸ਼ਨ ਹੈਗਾ ਪੂਰੇ ਪੰਜਾਬ 'ਚ, ਇਹ ਪ੍ਰਦਰਸ਼ਨ ਦੇ ਵਿੱਚ ਵੀ ਜਿਹੜੇ ਇਹ ਕੱਚੇ ਮੁਲਾਜ਼ਮ ਹੈਗੇ ਨੇ ਉਹ ਬੱਸਾਂ ਨੂੰ ਚੌਂਕਾਂ ਦੇ ਵਿੱਚ, ਭਾਵ ਜਿਵੇਂ ਸੰਗਰੂਰ ਦੇ ਵਿੱਚ ਮੁੱਖ ਚੌਂਕ ਆ ਬੱਤੀਆਂ ਵਾਲਾ ਚੌਂਕ ਬੱਸ ਸਟੈਂਡ ਦੇ ਨਜ਼ਦੀਕ, ਇਹ ਦੋ ਘੰਟੇ ਉਹ ਚੌਂਕ ਬੰਦ ਰੱਖਿਆ ਜਾਊਗਾ, ਬੱਸਾਂ ਉੱਥੇ ਲਾ ਕੇ ਪੂਰੀ ਟ੍ਰੈਫਿਕ ਜਾਮ ਕੀਤੀ ਜਾਊਗੀ।
ਜੀ
ਉਹਦੇ ਨਾਲ ਵੀ ਕਿਤੇ ਨਾ ਕਿਤੇ ਪੂਰੇ ਸ਼ਹਿਰ ਜਿੱਥੇ ਆਮ ਲੋਕ ਬੱਸਾਂ 'ਚ ਸਫ਼ਰ ਕਰਨ ਵਾਲੇ ਲੋਕ ਪਰੇਸ਼ਾਨ ਹੋਣਗੇ, ਤਾਂ ਪੂਰੇ ਸ਼ਹਿਰ ਦੀ ਜਿਹੜੀ ਟ੍ਰੈਫਿਕ ਆ ਉਹ ਵੀ ਕਿਤੇ ਨਾ ਕਿਤੇ ਵੱਡੇ ਤੌਰ ਤੇ ਪ੍ਰਭਾਵਿਤ ਹੋਊਗੀ। ਤਾਂ ਲਗਾਤਾਰ ਵਿਰੋਧ ਜਿਹੜਾ ਹੈਗਾ PRTC ਪਨਬਸ ਕੱਚੇ ਮੁਲਾਜ਼ਮਾਂ ਦੇ ਵੱਲੋਂ ਕਿਲੋਮੀਟਰ ਸਕੀਮ ਜਿਹੜਾ ਟੈਂਡਰ ਸਰਕਾਰ ਡੇਢ ਸੌ ਦੇ ਲਗਭਗ ਬੱਸਾਂ ਪਾਉਣ ਜਾ ਰਹੀ ਹੈ ਉਹਦਾ ਕੀਤਾ ਜਾ ਰਿਹਾ।
ਹੂੰ
ਜੀ ਗੁਰਜੋਤ।
ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਇੱਕ ਥਾਂ ਪਾਰਟਿਕੂਲਰ ਜਿਹੜੀ ਹੈ ਸ਼ਹਿਰ ਦੇ ਵਿੱਚ ਚੁਣ ਲਈ ਗਈ ਹੈ ਔਰ ਜਿਵੇਂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਤਾਂ ਬੱਤੀਆਂ ਵਾਲਾ ਚੌਕ ਹੈ ਸੰਗਰੂਰ ਦੇ ਵਿੱਚ, ਉੱਥੇ ਬੱਸਾਂ ਰੋਕ ਦਿੱਤੀਆਂ ਜਾਣਗੀਆਂ ਔਰ ਬੱਸਾਂ ਰੋਕ ਕੇ ਜਿਹੜਾ ਹੈ ਇਹ ਪ੍ਰਦਰਸ਼ਨ ਹੋਏਗਾ। ਦੇਖੋ, ਇਸ ਵਾਰ ਵੱਖਰੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਪ੍ਰਦਰਸ਼ਨ ਜਿਹੜਾ ਹੈ PRTC ਦੇ ਕੱਚੇ ਕਾਮੇ ਜਿਹੜੇ ਨੇ ਉਹ ਕਰਨ ਲੱਗੇ ਨੇ, ਕਿਉਂਕਿ ਸਿਰਫ ਤੇ ਸਿਰਫ ਬੱਸਾਂ ਨੂੰ ਹੀ ਰੋਕਿਆ ਨਹੀਂ ਜਾਏਗਾ, ਯਾਨੀ ਕਿ ਬੱਸਾਂ ਦਾ ਚੱਕਾ ਜਾਮ ਨਹੀਂ ਹੋਏਗਾ, ਬਲਕਿ ਬੱਸਾਂ ਵਿਚਕਾਰ ਖੜਾ ਕੇ ਧਰਨਾ ਦਿੱਤਾ ਜਾਏਗਾ। ਇੱਕ ਜਿਹੜਾ ਚੌਕ ਹੈ ਉੱਥੇ ਧਰਨਾ ਦਿੱਤਾ ਜਾਣਾ ਹੈ। ਤਾਂ ਸੁਭਾਵਿਕ ਤੌਰ ਤੇ ਜਦੋਂ ਇਹ ਬੱਸਾਂ ਜਿਹੜੀਆਂ ਨੇ ਉੱਥੇ ਖੜਨਗੀਆਂ ਤਾਂ ਫਿਰ ਉਹ ਬਿਲਕੁਲ ਜਾਮ ਹੋ ਜਾਏਗਾ ਚੌਂਕ, ਔਰ ਉੱਥੋਂ ਲੰਘਣਾ ਵੜਨਾ ਬਿਲਕੁਲ ਅਸੀਂ ਕਹਿ ਸਕਦੇ ਬਹੁਤ ਹੀ ਜ਼ਿਆਦਾ ਔਖਾ ਹੋਏਗਾ। ਸਿਰਫ ਪੈਦਲ ਹੀ ਕੋਈ ਸ਼ਖਸ ਉੱਥੋਂ ਲੰਘ ਸਕਦਾ ਹੈ, ਬਾਕੀ ਹੋਰ ਵਾਹਨ ਜਿਹੜੇ ਨੇ ਉਹ ਨਹੀਂ ਗੁਜ਼ਰ ਸਕਦੇ। ਤਾਂ ਕੁੱਲ ਮਿਲਾ ਕੇ ਬੇਹੱਦ ਹੀ ਮੁਸ਼ਕਿਲ ਜਿਹੜਾ ਦੋ ਘੰਟੇ ਦੇ ਵਿੱਚ ਇਹ ਰਹੇਗੀ ਆਮ ਲੋਕਾਂ ਨੂੰ, ਕਿਉਂਕਿ ਜਦੋਂ ਇੱਕ ਚੌਕ ਕਿਸੇ ਪੰਜ ਮਿੰਟ ਦੇ ਲਈ ਵੀ ਜਾਂ ਦਸ ਮਿੰਟ ਦੇ ਲਈ ਵੀ ਬੰਦ ਹੋ ਜਾਵੇ ਤਾਂ ਫਿਰ ਉਸ ਤੋਂ ਉਸ ਦੌਰਾਨ ਵੀ ਬਹੁਤ ਮੁਸ਼ਕਿਲ ਆਮ ਲੋਕਾਂ ਨੂੰ ਆਉਂਦੀ ਹੈ। ਫਿਰ ਜਦੋਂ ਦੋ ਘੰਟੇ ਦਾ ਸਮਾਂ ਹੋਏ, ਆਪਣੇ ਆਪ ਦੇ ਵਿੱਚ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿੰਨੇ ਵੱਡੇ ਪੱਧਰ ਤੇ ਮੁਸ਼ਕਿਲਾਂ ਜਿਹੜੀਆਂ ਨੇ ਆਉਣ ਵਾਲੀਆਂ ਨੇ, ਔਰ ਆਪਣੇ ਆਪ ਦੇ ਵਿੱਚ ਇੱਕ ਅਹਿਮ ਮਸਲਾ ਹੈ। ਔਰ ਦੇਖਣਾ ਹੋਏਗਾ ਕਿ ਕੁਝ ਜਿਹੜਾ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ ਉਹ ਕਿਸ ਤਰੀਕੇ ਦੇ ਨਾਲ ਇਸ ਸਾਰੇ ਮਸਲੇ ਨੂੰ ਵੇਖਦਾ ਹੈ, ਔਰ ਵੱਖ-ਵੱਖ ਥਾਵਾਂ ਤੇ ਇਹ ਦੋ ਘੰਟੇ ਦਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ। ਸੁਖਜਿੰਦਰ ਸਿੰਘ ਧਾਲੀਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜਨਰਲ ਸਕੱਤਰ ਨੇ ਸੰਗਰੂਰ ਡਿਪੂ ਦੇ। ਧਾਲੀਵਾਲ ਸਾਹਿਬ, ਸਵਾਗਤ ਹੈ news eighteen Punjab ਤੇ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ।
ਜੀ, ਜਾਨਣਾ ਚਾਹਾਂਗੇ ਇਹ ਕਿੱਥੇ ਕਿੱਥੇ ਦਾ ਅੱਜ ਪ੍ਰੋਗਰਾਮ ਤੁਸੀਂ ਰੱਖਿਆ ਹੈ, ਦੋ ਘੰਟੇ ਜਿਹੜਾ ਧਰਨਾ ਦਿੱਤਾ ਜਾਣਾ ਹੈ, ਔਰ ਜੋ ਜਾਣਕਾਰੀ ਸਾਡੇ ਸਹਿਯੋਗੀ ਨੇ ਦਿੱਤੀ ਹੈ ਉਸ ਦੇ ਮੁਤਾਬਿਕ ਇੱਕ ਪਾਰਟਿਕੂਲਰ ਸ਼ਹਿਰ 'ਚ ਚੌਕ ਚੁਣ ਲਿਆ ਜਾਏਗਾ ਔਰ ਉੱਥੇ ਬੱਸਾਂ ਲਗਾ ਦਿੱਤੀਆਂ ਜਾਣਗੀਆਂ ਖੜੀਆਂ, ਇਸ ਤਰੀਕੇ ਦਾ ਧਰਨਾ ਹੈ।
ਜੀ ਬਿਲਕੁਲ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਸੁਣਿਆ ਹੀ ਆ ਵੀ ਅੱਜ ਪੰਜਾਬ ਦੇ ਵਿੱਚ ਸੰਗਰੂਰ, ਪਟਿਆਲਾ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਇਹਨਾਂ ਸਟਾਪਾਂ ਦੇ ਵਿੱਚ ਜੋ ਵੀ ਮੇਨ ਸਟਾਪੇਜ ਨੇ ਉਹ ਬੰਦ ਕੀਤੇ ਜਾਣਗੇ ਬਾਰਾਂ ਵਜੇ ਤੋਂ ਲੈ ਕੇ ਜੀ, ਤੇ ਦੋ ਵਜੇ ਤੱਕ ਦਾ ਮੈਨੇਜਮੈਂਟ ਨੂੰ ਸਮਾਂ ਦਿੱਤਾ ਜਾਊਗਾ।
ਹੂੰ
ਜਿਵੇਂ ਕਿ ਪਹਿਲਾਂ ਚੌਦਾਂ ਤਰੀਕ ਨੂੰ ਵੀ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਸੀਗਾ, ਕਿਲੋਮੀਟਰ ਗੱਡੀਆਂ ਦੇ ਸੰਬੰਧ ਦੇ ਵਿੱਚ ਵਿਰੋਧ ਕੀਤਾ ਸੀ ਕਿ ਆਪਣੀ ਮਾਲਕੀ ਵਾਲੀਆਂ ਨਵੀਆਂ ਬੱਸਾਂ ਪਾਈਆਂ ਜਾਣ, ਨਾ ਕਿ ਕਿਲੋਮੀਟਰ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਪਾਈਆਂ ਜਾਣ।
ਹੂੰ
ਤੇ ਦੋ ਵਜੇ ਤੱਕ ਦਾ ਸਮਾਂ ਦਿੱਤਾ ਜਾਊਗਾ ਜੀ। ਦੋ ਵਜੇ ਤੱਕ ਜੇ ਤਾਂ ਕਿਲੋਮੀਟਰ ਗੱਡੀਆਂ ਦਾ ਟੈਂਡਰ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ ਦਸ ਹਜ਼ਾਰ ਨਵੀਆਂ ਬੱਸਾਂ ਪਾਉਂਦੇ ਨੇ ਤਾਂ ਤਾਂ ਠੀਕ ਹੈ ਜੀ, ਨਹੀਂ ਦੋ ਵਜੇ ਜਿੰਨੀ ਵੀ ਪੰਜਾਬ ਦੀ ਸਰਵਿਸ ਆ ਪੰਜਾਬ ਰੋਡਵੇਜ਼, ਪਨਬਸ ਅਤੇ PRTC ਦੀ ਮੁਕੰਮਲ ਬੰਦ ਕੀਤੀ ਜਾਊਗੀ।
ਹੂੰ ਹੂੰ ਕੋਈ ਗੱਲਬਾਤ ਹੋਈ ਹੈ ਹੁਣ ਤੱਕ ਤੁਹਾਡੀ ਪ੍ਰਸ਼ਾਸਨ ਨਾਲ, ਕਿਉਂਕਿ ਤੁਸੀਂ ਅਲਟੀਮੇਟਮ ਸੁਭਾਵਿਕ ਤੌਰ ਤੇ ਪਹਿਲਾਂ ਹੀ ਦਿੱਤਾ ਹੋਏਗਾ ਇਹ ਧਰਨੇ ਨੂੰ ਲੈ ਕੇ?
ਜੀ ਬਿਲਕੁਲ ਜੀ, ਚੌਦਾਂ ਤਰੀਕ ਨੂੰ ਮੀਟਿੰਗ ਹੋਈ ਸੀਗੀ ਜੀ, ਸਾਡੇ ਸੂਬਾ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਗਿੱਲ ਤੇ ਜਨਰਲ ਸਕੱਤਰ ਜੋ ਸਾਡੇ ਨੇ ਢਿੱਲੋਂ ਸਾਹਿਬ, ਉਹਨਾਂ ਦੀ ਮੀਟਿੰਗ ਹੋਈ ਸੀ। ਤੇ ਉਹਦੇ 'ਚ ਤੇਈ ਤਰੀਕ ਪਹਿਲਾਂ ਉੱਥੇ ਨੇ ਅਸੀਂ ਰੱਦ ਕਰਨ ਦਾ ਜੋ ਪ੍ਰਸਤਾਵ ਰੱਖਿਆ ਸੀ ਵੀ ਇਹਨਾਂ ਇਹਨਾਂ ਜੋ ਕਿਲੋਮੀਟਰ ਦਾ ਟੈਂਡਰ ਇਹਨਾਂ ਨੂੰ ਰੱਦ ਕੀਤਾ ਜਾਵੇ, ਪਰ ਉਹ ਰੱਦ ਨਾ ਕਰਕੇ ਉਹਨਾਂ ਨੇ ਤੇਈ ਤਰੀਕ ਤੱਕ ਐਕਸਟੈਂਡ ਕਰ ਦਿੱਤਾ ਸੀ ਤੇ ਅੱਜ ਤੇਈ ਤਰੀਕ ਆ ਜੀ, ਅੱਜ ਉਹ ਦੁਬਾਰਾ ਖੋਲ੍ਹਣ ਜਾ ਰਹੇ ਨੇ। ਫਿਲਹਾਲ ਅਜੇ ਤੱਕ ਕੋਈ ਰਾਬਤਾ ਨਹੀਂ ਜੀ। ਬਾਕੀ ਜਿਵੇਂ ਵੀ ਸੂਬਾ ਕਮੇਟੀ ਵੱਲੋਂ ਸਾਨੂੰ ਹੁਕਮ ਹੋਊਗਾ, ਜਿਵੇਂ ਦਾ ਵੀ ਸਾਨੂੰ ਅੱਗੇ ਦਾ ਪ੍ਰੋਗਰਾਮ ਦਿੱਤਾ ਜਾਊਗਾ, ਅਸੀਂ ਉਸ ਤੇ ਪਹਿਰਾ ਦੇਵਾਂਗੇ।
ਹੂੰ ਅੱਛਾ, ਕੁੱਲ ਕਿੰਨੀ ਗਿਣਤੀ ਹੈ ਇਹਨਾਂ ਬੱਸਾਂ ਦੀ ਜਿਨ੍ਹਾਂ ਨੂੰ ਅੱਜ ਬਿਲਕੁਲ ਚੱਕਾ ਜਾਮ ਤੁਸੀਂ ਦੱਸ ਰਹੇ ਹੋ ਹੋਏਗਾ?
ਜੀ ਬਿਲਕੁਲ, ਜੇ ਕਹੀਏ ਤਾਂ ਦੋ ਹਜ਼ਾਰ ਬਾਈ ਸੌ ਬੱਸਾਂ ਮੁਕੰਮਲ ਦੋ ਵਜੇ ਤੋਂ ਬਾਅਦ ਚੱਕਾ ਜਾਮ ਹੋਣ ਦੀ ਸੰਭਾਵਨਾ ਜੀ, ਜੇਕਰ ਕਿਲੋਮੀਟਰ ਗੱਡੀਆਂ ਦਾ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤੇ ਅੱਠ ਤੋਂ ਨੌ ਹਜ਼ਾਰ ਮੁਲਾਜ਼ਮ ਹੜਤਾਲ ਤੇ ਜਾਣਗੇ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੁਖਜਿੰਦਰ, ਬਹੁਤ ਬਹੁਤ ਧੰਨਵਾਦ ਹੈ ਤਮਾਮ ਗੱਲਬਾਤ ਲਈ। ਤਾਂ ਸੁਖਜਿੰਦਰ ਸਿੰਘ ਧਾਲੀਵਾਲ ਸਾਡੇ ਨਾਲ ਫੋਨ ਲਾਈਨ ਤੇ ਜੁੜੇ, ਜਨਰਲ ਸਕੱਤਰ ਨੇ ਸੰਗਰੂਰ ਡਿਪੂ ਦੇ। ਉਹਨਾਂ ਦਾ ਕਹਿਣਾ ਕਿ ਅੱਠ ਤੋਂ ਨੌ ਹਜ਼ਾਰ ਕਾਮੇ ਨੇ ਜਿਹੜੇ ਅੱਜ ਹੜਤਾਲ ਤੇ ਜਾ ਰਹੇ ਨੇ ਔਰ ਦੋ ਹਜ਼ਾਰ ਤੋਂ ਲੈ ਕੇ ਬਾਈ ਸੌ ਬੱਸਾਂ ਨੇ ਜਿਹੜੀਆਂ ਅੱਜ ਬਿਲਕੁਲ ਚੱਕਾ ਜਾਮ ਹੋਏਗਾ, ਠੱਪ ਹੋਣਗੀਆਂ ਦੋ ਘੰਟੇ ਦੇ ਲਈ। ਔਰ ਬਕਾਇਦਾ ਇੱਕ ਪਾਰਟਿਕੂਲਰ ਥਾਵਾਂ ਚੁਣੀਆਂ ਗਈਆਂ ਨੇ, ਉਸ ਦੇ ਵਿੱਚ ਉਹਨਾਂ ਨੇ ਵੱਡੇ ਵੱਡੇ ਜਿਹੜੇ ਅਸੀਂ ਕਹਿ ਸਕਦੇ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰਦਰਸ਼ਨ ਹੋਣ ਜਾ ਰਿਹਾ। ਜਲੰਧਰ ਦਾ ਜ਼ਿਕਰ ਕੀਤਾ, ਲੁਧਿਆਣੇ ਦਾ ਜ਼ਿਕਰ ਕੀਤਾ, ਸੰਗਰੂਰ ਦਾ ਜ਼ਿਕਰ ਕੀਤਾ, ਪਟਿਆਲੇ ਦੇ ਵਿੱਚ, ਤਾਂ ਇਹ ਸਾਰੀਆਂ ਥਾਵਾਂ ਤੇ ਅੱਜ ਧਰਨੇ ਲੱਗੇ ਹੋਣਗੇ। ਔਰ ਬੱਸਾਂ ਜਿਹੜੀਆਂ ਨੇ ਦੋ ਘੰਟੇ ਜੇਕਰ ਚੱਕਾ ਜਾਮ ਦਾ ਜ਼ਿਕਰ ਹੋ ਰਿਹਾ ਤਾਂ ਫਿਰ ਸੁਭਾਵਿਕ ਤੌਰ ਤੇ ਅਸਰ ਜਿਹੜਾ ਹੈ ਉਹ ਕੁੱਲ ਮਿਲਾ ਕੇ ਤਿੰਨ ਤੋਂ ਚਾਰ ਘੰਟੇ ਪਏਗਾ। ਦੇਖੋ ਬੱਸਾਂ ਕਿਉਂਕਿ ਉੱਥੋਂ ਚੱਲਣਗੀਆਂ, ਫਿਰ ਉਹ ਸਾਰਾ ਸੈਟਲ ਹੋਣ ਨੂੰ ਵੀ ਟਾਈਮ ਲੱਗੇਗਾ। ਜੇਕਰ ਇਸ ਤਰੀਕੇ ਦੇ ਨਾਲ ਧਰਨੇ ਲੱਗ ਰਹੇ ਨੇ ਤਾਂ ਮੁਸ਼ਕਿਲ ਤਾਂ ਦੇਖੋ ਆਉਣ ਵਾਲੀ ਹੈ ਅੱਜ ਆਮ ਲੋਕਾਂ ਨੂੰ ਔਰ ਸਵਾਰੀਆਂ ਨੂੰ।